ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਜਨਮ 10 ਅਗਸਤ 1937 ਨੂੰ ਮਾਤਾ ਸ਼ਾਂਤੀ ਦੇਵੀ ਦੀ ਕੁੱਖੋਂ ਸਰਦਾਰ ਮਨਸਾ ਸਿੰਘ ਦੇ ਘਰ ਪਿੰਡ ਭਰਤਗੜ੍ਹ, ਜ਼ਿਲ੍ਹਾ ਰੂਪਨਗਰ ਵਿਖੇ ਹੋਇਆ। ਕਿਹਾ ਜਾਂਦਾ ਹੈ, ਜਦੋਂ ਬਾਬਾ ਜੀ 2.5 ਸਾਲ ਦੀ ਉਮਰ ਦੇ ਸਨ ਤਾਂ ਉਹ ਭਰਤਗੜ੍ਹ ਦੇ ਕਿਲ੍ਹੇ ਅੰਦਰ ਜਾ ਕੇ ਸਰਦਾਰ ਸੂਰਤ ਸਿੰਘ ਦੇ ਸਿੰਘਾਸਨ ਤੇ ਜਾ ਬੈਠੇ ਤਾਂ ਸਰਦਾਰ ਸੂਰਤ ਸਿੰਘ ਜੀ ਦੇ ਪਰਿਵਾਰ ਨੇ ਉਸ ਸਮੇਂ ਹੀ ਮਹਿਸੂਸ ਕੀਤਾ ਕਿ ਇਹ ਕੋਈ ਸਧਾਰਨ ਬਾਲਕ ਨਹੀਂ ਹੈ। ਇਸ ਤੋਂ ਬਾਅਦ ਮਾਨਪੁਰ ਜੱਥਾ ਗੁਰਮਤਿ ਵਿਦਿਆਲੇ ਚੱਲਦਾ ਸੀ। ਉਸ ਦਾ ਜੱਥਾ ਸ਼੍ਰੀ ਅਖੰਡ ਪਾਠ ਸਾਹਿਬ ਕਰਨ ਲਈ ਭਰਤਗੜ੍ਹ ਆਇਆ ਤਾਂ ਸੰਤ ਮਹਿੰਦਰ ਸਿੰਘ ਜੀ ਧਿਆਨੂ ਮਾਜਰੇ ਵਾਲੇ ਨਾਲ ਸਨ। ਉਹ ਛੋਟੀ ਉਮਰ ਵਿੱਚ ਹੀ ਇਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ ਤੇ ਇਹਨਾਂ ਨੂੰ ਨਾਲ ਲੈ ਗਏ। ਉਹਨਾਂ ਨੇ ਆਪਣੇ ਪਿਛਲੇ ਜਨਮ ਦਾ ਜ਼ਿਕਰ ਕਰਦੇ ਕਿਹਾ, ਉਹ ਪਿਛਲੇ ਜਨਮ 'ਚੋਂ ਵੀ ਇਹਨਾਂ ਸੰਤਾਂ ਨਾਲ ਕੀਰਤਨ ਹੀ ਕਰਦੇ ਸਨ। ਤੇ ਫਿਰ ਬਾਬਾ ਜੀ ਕੁਝ ਸਮੇਂ ਮਾਰਵਾ ਅਤੇ ਟੰਗਰਾਲੀ ਆਦਿ ਵਿਖੇ ਰਹੇ। ਸੰਤਾਂ ਦਾ ਕਹਿਣਾ ਹੈ ਕਿ ਬਾਬਾ ਜੀ ਦੇ ਮੂੰਹੋਂ ਨਿਕਲਿਆ ਹਰ ਵਾਕ ਸੱਚ ਹੁੰਦਾ ਸੀ। ਇਸ ਉਪਰੰਤ ਸਰਦਾਰ ਬਚਨ ਸਿੰਘ ਦਾ ਪਰਿਵਾਰ ਬਾਬਾ ਜੀ ਨੂੰ ਹੰਸਾਲੀ ਵਿਖੇ ਲੈ ਆਇਆ। ਬਾਬਾ ਜੀ ਸਰਦਾਰ ਬਚਨ ਸਿੰਘ ਅਤੇ ਸਰਦਾਰ ਬਖਸ਼ੀਸ਼ ਸਿੰਘ ਦੇ ਘਰ ਆ ਕੇ ਰਹਿਣ ਲੱਗੇ। ਜਦੋਂ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਕਲਕੱਤਾ ਤੋਂ ਸ੍ਰੀ ਹਜ਼ੂਰ ਸਾਹਿਬ ਵਿਖੇ ਆ ਰਹੇ ਸੀ ਤਾਂ ਸੰਤ ਬਾਬਾ ਅਜੀਤ ਸਿੰਘ ਜੀ ਨੇ ਸਤਿਗੁਰ ਅੱਗੇ ਅਰਦਾਸ ਕਰਕੇ ਬਾਬਾ ਜਵਾਲਾ ਸਿੰਘ ਜੀ ਦੀ ਕਾਰ ਰੋਕ ਲਈ। ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਜੀ ਨੇ ਬਿਨਾਂ ਜੋੜੇ ਪਾਏ ਕਾਰ 'ਚੋਂ ਉਤਰ ਕੇ ਬਾਬਾ ਜੀ ਨੂੰ ਆਪਣੇ ਬੁੱਕਲ 'ਚੋਂ ਲੈ ਲਿਆ ਤੇ ਉਹਨਾਂ ਨੂੰ ਪੰਜ ਬਚਨ ਦਿੱਤੇ। ਕਿਹਾ, ਭਾਈ, ਕਿਸੇ ਦੇ ਘਰ ਬਿਨਾਂ ਬੁਲਾਇਆਂ ਨਹੀਂ ਜਾਣਾ ਤੇ ਕਿਸੇ ਤੋਂ ਕੋਈ ਚੀਜ਼ ਮੰਗ ਕੇ ਨਹੀਂ ਲੈਣੀ। ਆਪ ਬਾਜ਼ਾਰ ਤੋਂ ਕਿਸੇ ਵੀ ਚੀਜ਼ ਦੀ ਖਰੀਦ ਨਹੀਂ ਕਰਨੀ। ਜਦੋਂ ਆਰਾਮ ਕਰਨ ਲੱਗਣਾ ਤਾਂ ਆਪਣੇ ਕਮਰੇ ਦੇ ਦਰਵਾਜ਼ੇ ਦੀ ਕੁੰਡੀ ਲਾ ਲੈਣੀ। ਜਦੋਂ ਵੀ ਪੈਣਾ ਤਾਂ ਆਪਣੇ ਬਿਸਤਰ ਥੱਲੇ ਨਿਗਾਹ ਮਾਰ ਕੇ ਦੇਖਣਾ ਅਤੇ ਕੋਈ ਕਰਤੱਬ ਨਹੀਂ ਦਿਖਾਣਾ।
ਬਾਬਾ ਜੀ ਨੇ ਸਾਰੀ ਉਮਰ ਇਹਨਾਂ ਬਚਨਾਂ ਤੇ ਪਹਿਰਾ ਦਿੱਤਾ। ਫਿਰ ਬਾਬਾ ਜੀ ਸਰਦਾਰ ਅਮਰ ਸਿੰਘ ਜੀ ਦੇ ਘਰ ਰਹਿਣ ਲੱਗੇ। ਇਸ ਉਪਰੰਤ ਭੋਲਾ ਜੀ ਨੇ ਬਾਬਾ ਜੀ ਨੂੰ ਕੁਝ ਜਗ੍ਹਾ ਦਾਨ ਦੇ ਕੇ ਬਾਬਾ ਜੀ ਲਈ ਕਮਰੇ ਬਣਾਏ ਦਿੱਤੇ। ਪਿੰਡ ਹੰਸਾਲੀ ਅਤੇ ਖੇੜਾ ਦੋਵੇਂ ਨਗਰ ਤੋਂ ਬਾਬਾ ਜੀ ਲਈ ਲੰਗਰ ਆਉਂਦਾ ਸੀ। ਸੰਤ ਗਿਆਨੀ ਠਾਕੁਰ ਸਿੰਘ ਜੀ ਆਪਣੇ ਕਥਾ ਵਿੱਚ ਦੱਸਦੇ ਹੁੰਦੇ ਸਨ ਕਿ ਉਹ ਗ੍ਰੰਥੀ ਸਿੰਘਾਂ, ਪਾਠੀ ਸਿੰਘਾਂ, ਕੀਰਤਨੀਆਂ ਦਾ ਬਹੁਤ ਸਤਿਕਾਰ ਕਰਦੇ ਹੁੰਦੇ ਸਨ। ਜਦੋਂ ਮੈਂ ਪਟਿਆਲੇ ਤੋਂ ਸਕੂਟਰ ਤੇ ਹੰਸਾਲੀ ਸਾਹਿਬ ਕਥਾ ਕਰਨ ਆਉਂਦਾ ਸੀ ਤਾਂ ਆਪ ਲੈਣ ਲਈ ਗੇਟ ਤੇ ਆ ਜਾਂਦੇ ਸੀ, ਪਰ ਮੈਨੂੰ ਬੜੀ ਸ਼ਰਮ ਆਉਂਦੀ ਤੇ ਜਦੋਂ ਮੈਂ ਪੁੱਛਦਾ ਕਿ ਬਾਬਾ ਜੀ, ਤੁਸੀਂ ਮੈਨੂੰ ਲੈਣ ਵਾਸਤੇ ਕਿਉਂ ਆਉਂਦੇ ਹੋ, ਤਾਂ ਬਾਬਾ ਜੀ ਹਮੇਸ਼ਾ ਕਹਿੰਦੇ ਹੁੰਦੇ ਸਨ ਕਿ ਭਾਈ, ਜੇ ਕੌਮ ਦੀ ਚੜ੍ਹਦੀ ਕਲਾ ਕਰਨੀ ਹੈ ਤਾਂ ਪਹਿਲਾਂ ਗ੍ਰੰਥੀ ਸਿੰਘ, ਰਾਗੀ ਸਿੰਘ ਤੇ ਪਾਠੀ ਸਿੰਘਾਂ ਦਾ ਸਤਿਕਾਰ ਕਰਨਾ ਅਤਿ ਜ਼ਰੂਰੀ ਹੈ ਤੇ ਤੂੰ ਤਾਂ ਗੁਰਦੁਆਰਾ ਦੁੱਖਨਿਵਾਰਨ ਦਾ ਗ੍ਰੰਥੀ ਸਿੰਘ ਹੈ, ਇਸ ਲਈ ਤੇਰਾ ਮਾਣ ਕਰਨਾ ਸਾਨੂੰ ਬਣਦਾ ਹੈ। ਸੋ ਬ੍ਰਹਮ ਗਿਆਨ ਵਿੱਚ ਹੁੰਦਿਆਂ ਵੀ ਇਤਨੀ ਨਿਮਰਤਾ ਵਿੱਚ ਰਹਿੰਦੇ ਹੁੰਦੇ ਸਨ। ਜਿਹੜਾ ਵੀ ਉੱਥੇ ਜਾਂਦਾ, ਚੰਦਾ ਲੈਣ ਲਈ ਆਉਂਦਾ ਸੀ, ਭਾਵੇਂ ਉਹ ਮੰਦਰ ਵਾਸਤੇ ਆਉਂਦਾ ਸੀ, ਭਾਵੇਂ ਉਹ ਗਊਸ਼ਾਲਾ ਵਾਸਤੇ, ਕਿਸੇ ਵੀ ਧਰਮ ਦਾ ਹੁੰਦਾ ਸੀ, ਉਸ ਨੂੰ ਜ਼ਰੂਰ ਸਤਿਕਾਰ ਨਾਲ ਦਿਆ ਕਰਦੇ ਸਨ। ਸੰਤ ਬਾਬਾ ਅਜੀਤ ਸਿੰਘ ਜੀ ਨੇ ਕਈ ਸਕੂਲ ਬਣਵਾਏ ਅਤੇ ਕਈ ਇਤਿਹਾਸਿਕ ਗੁਰਦੁਆਰੇ ਸੇਵਾ ਵੀ ਕਰਵਾਈ, ਜੋ ਅੱਜ ਵੀ ਨਿਰੰਤਰ ਜਾਰੀ ਹੈ। ਅੱਜ ਉਹਨਾਂ ਦੀ ਸਥਾਨ ਤੇ ਸੰਤ ਬਾਬਾ ਪਰਮਜੀਤ ਸਿੰਘ ਜੀ ਖਾਲਸਾ ਸੇਵਾ ਨਿਭਾ ਰਹੇ ਤੇ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹਨ। ਬਾਬਾ ਜੀ 1 ਜਨਵਰੀ 2015 ਨੂੰ ਚੋਲਾ ਛੱਡ ਕੇ ਸੱਚਖੰਡ ਬਿਰਾਜ ਗਏ। ਸੋ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਬਾਰੇ ਸੰਗਤ ਨੂੰ ਪਤਾ ਲੱਗ ਸਕੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।